ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ। ਕਿਸਾਨੀ ਸੰਘਰਸ਼ ਦੀ ਹਰ ਤਸਵੀਰ ਤੁਹਾਡੇ ਤੱਕ ਪਹੁੰਚਾ ਰਿਹਾ। ਇੱਕ ਤਸਵੀਰ ਹੋਰ ਤੁਹਾਡੇ ਤੱਕ ਪਹੁੰਚਾਉਣੀ ਲਾਜ਼ਮੀ ਹੈ। ਤਾਂ ਇਹ ਜਿਹੜੇ ਵੀਰ ਨੇ, ਇਹ ਇੱਥੇ ਟਰਾਲੀਆਂ ਦੇ ਵਿੱਚ ਆ ਕੇ BP ਸ਼ੂਗਰ ਚੈੱਕ ਕਰ ਰਹੇ ਨੇ। ਪਹਿਲਾਂ ਤੁਹਾਨੂੰ ਆਹ ਤਸਵੀਰ ਦਿਖਾਉਂਦੇ ਆ ਕਿ ਇੱਥੇ ਲਿਖਿਆ ਕਿ blood sugar test, B P check. ਆਹ ਮੁੰਡੇ ਜਿਹੜੇ ਨੇ, ਨੌਜਵਾਨ ਨੇ, ਇਹ ਭਰਾ ਸਾਰੀਆਂ ਟਰਾਲੀਆਂ ਦੇ ਵਿੱਚ ਸਵੇਰੇ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਜਾਂਦੇ ਨੇ ਤੇ ਸ਼ੂਗਰ ਟੈਸਟ ਕਰਦੇ ਨੇ, ਕਿਉਂਕਿ ਕਈ ਵਾਰੀ ਜਦੋਂ ਤੁਸੀਂ ਬਾਹਰ ਆਉਨੇ ਹੋ ਤਾਂ ਬਾਹਰ ਆ ਕੇ ਸ਼ੂਗਰ ਤੁਹਾਡੀ ਤੁਸੀਂ ਕੰਟਰੋਲ ਨਹੀਂ ਕਰਦੇ, ਖਾਣ ਮਿੱਠਾ ਖਾਣ ਲੱਗ ਜਾਂਦੇ ਹੋ ਜਾਂ ਦਵਾਈਆਂ ਥੋੜੀ ਲਾਪਰਵਾਹੀ ਕਰਦੇ ਹੋ ਤਾਂ ਵੱਧ ਜਾਂਦੀ ਹੈ। ਇਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖਣ ਦੇ ਲਈ ਤੇ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੇ ਲਈ ਇਹ ਬਾਈ ਜੀ ਹੋਰੀ ਲੱਗੇ ਹੋਏ ਨੇ। ਬਾਈ ਜੀ, ਕੀ ਨਾਮ ਤੁਹਾਡਾ?
Avtar Singh, life care foundation, Dera Bassi.
Life care foundation Dera Bassi ਤੋਂ ਅਵਤਾਰ ਸਿੰਘ ਹੋ ਤੁਸੀਂ, ਤੇ ਮੈਂ ਦੇਖਿਆ ਕਿ ਤੁਸੀਂ ਸਵੇਰੇ ਸਵੇਰੇ ਟਰਾਲੀਆਂ 'ਚ ਜਾਂਦੇ ਹੋ। ਕਦੋਂ ਸ਼ੁਰੂ ਕਰ ਦਿੰਦੇ ਹੋ ਸੇਵਾ ਫਿਰ ਇਹ?
ਤਕਰੀਬਨ ਸੱਤ ਤੋਂ ਸਾਢੇ ਸੱਤ ਸ਼ੁਰੂ ਕਰ ਦਿੰਦੇ ਹਾਂ ਸਵੇਰੇ ਤੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ, ਜਿੰਨੀ ਦੇਰ ਤੱਕ ਅਸੀਂ ਜਾ ਸਕਦੇ ਹਾਂ।
ਅੱਛਾ,
ਤੇ ਸ਼ੂ
ਕੀ ਕੀ ਨਜ਼ਰ ਕੀ ਆ ਰਿਹਾ ਜਿਹੜਾ ਜਦੋਂ ਡ- ਤੁਸੀਂ ਸ਼ੂਗਰ ਚੈੱਕ ਕਰਦੇ ਹੋ ਹੁਣ ਇੱਥੇ?
ਤੁਹਾਡੇ ਸਾਹਮਣੇ ਹੈ ਉਹਨਾਂ ਦੀ ਸ਼ੂਗਰ, ਇਹਨਾਂ ਦੀ ਸ਼ੂਗਰ ਸਾਢੇ ਤਿੰਨ ਸੌ ਆਈ ਹੈ, ਤਿੰਨ ਸੌ ਵੀ ਹੈ, ਉਹਨਾਂ ਦੀ ਚਾਰ ਸੌ ਪਲੱਸ ਹੈ।
ਇਹਨਾਂ ਦੀ ਇਹਨਾਂ ਦੀ ਤਿੰਨ ਸੌ ਵੀਹ ਆਈ ਹੈ ਮੈਨੂੰ ਲੱਗਦਾ, ਉਹਨਾਂ ਦੀ ਚਾਰ ਸੌ ਪਲੱਸ ਹੈ।
ਰੀਜ਼ਨ ਕਿ ਮੈਡੀਸਿਨ ਤਾਂ ਲੈ ਰਹੇ ਨੇ ਉਹ, ਮੈਡੀਸਿਨ ਦੇ ਨਾਲ ਨਾਲ ਥੋੜਾ ਮਿੱਠਾ ਵੀ ਜ਼ਿਆਦਾ ਖਾ ਰਹੇ ਆ, ਤਾਂ ਉਹ
ਹਾਂ, ਹੂੰ ਹੁਣ ਲੰਗਰ ਚੱਲ ਰਹੇ ਨੇ ਹਨਾ, ਹਰ ਚੀਜ਼ ਦਾ, ਲੱਡੂ, ਜਲੇਬੀ, ਪਿੰਨੀਆਂ, ਮਿੱਠਾ, ਬਹੁਤ ਕੁਝ ਹੋ ਰਿਹਾ।
ਬਿਲਕੁਲ। ਸੋ ਉਹਨਾਂ ਨੂੰ ਗਾਈਡ ਕਰਦੇ ਆ ਵੀ ਥੋੜਾ ਡਾਈਟ ਵੀ ਸੈੱਟ ਰੱਖੋ, ਦਵਾਈ ਵਧਾਉਣ ਨਾਲ ਕੁਝ ਨਹੀਂ ਹੋਣਾ, ਡਾਈਟ ਠੀਕ ਰੱਖੋਗੇ ਤਾਂ ਸ਼ੂਗਰ ਠੀਕ ਰਹੂਗੀ, ਸ਼ੂਗਰ ਵਧੂਗੀ ਤਾਂ ਪ੍ਰੋਬਲਮ ਆਊਗੀ।
ਤੁਸੀਂ ਤੁਸੀਂ ਇਹ ਜਿਵੇਂ ਇੱਕ ਟਰਾਲੀ ਕੋਲ ਖੜੇ ਆ, ਜਦੋਂ ਤੁਸੀਂ ਹੋਰ ਟਰਾਲੀਆਂ ਕੋਲ ਗਏ ਆ ਤਾਂ ਕਾਫੀ ਲੋਕਾਂ ਦੀ ਇਹ ਸਮੱਸਿਆ ਹੈਗੀ ਹੈ।
ਬਿਲਕੁਲ ਜੀ ਬਿਲਕੁਲ, ਸ਼ੂਗਰ ਕਾਫੀ ਹਾਈ ਹੈਗੀ ਹੈ। ਸੋ ਦੂਜਾ ਰੀਜ਼ਨ ਇਹ ਵੀ ਹੈਗਾ ਕਿ ਜੋ ਦੂਰੋਂ ਆਏ ਹੋਏ ਆ, ਤਕਰੀਬਨ ਦਸ ਦਿਨਾਂ ਤੋਂ ਟਰਾਲੀਆਂ 'ਚ ਨੇ, ਉਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਪ੍ਰਸਕ੍ਰਾਈਬਡ ਮੈਡੀਸਿਨ ਹੈ ਡਾਕਟਰ ਤੋਂ, ਸਪੈਸੀਫਿਕ ਮੈਡੀਸਿਨ ਚੱਲਦੀ ਹੈ ਸ਼ੂਗਰ ਦੀਆਂ, ਜੋ ਕਿ ਜੋ ਆਪਾਂ ਗੱਲ ਕਰੀਏ ਤਾਂ ਜਿੱਦਾਂ ਧਰਨੇ ਤੇ ਸਟਾਲਸ ਲੱਗੀ ਹੋਈਆਂ, ਉੱਥੇ ਕਈ ਵਾਰ ਅਵੇਲੇਬਲ ਨਹੀਂ ਹੋ ਪਾਉਂਦੀਆਂ, ਤੇ ਉਹਨਾਂ ਦੀ ਸੋਚ ਹੈ ਵੀ ਸ਼ਾਇਦ ਇਹ ਦਵਾਈ ਨਹੀਂ ਮਿਲੂਗੀ, ਤਾਂ ਅਸੀਂ ਨੋਟ ਡਾਊਨ ਕਰ ਲੈਂਦੇ ਹਾਂ। ਹੁਣ ਕਾਫੀਆਂ ਦੀ ਅਸੀਂ ਨੋਟ ਡਾਊਨ ਕਰਕੇ ਲੈ ਕੇ ਆਏ ਹਾਂ, ਤੋ ਉਹਨਾਂ ਦੀ ਉਹ ਮੈਡੀਸਿਨ ਅਸੀਂ ਅਰੇਂਜ ਕਰਕੇ ਉਹਨਾਂ ਤਾਈਂ ਪਹੁੰਚਾਉਣੀ ਹੈ।
ਤੁਸੀਂ ਜਿਹੜੀ ਇਹ ਸਰਵਿਸ ਦੇ ਰਹੇ ਹੋ, ਫ੍ਰੀ ਆਫ ਕਾਸਟ ਹੈ ਜਾਂ ਕਿਵੇਂ ਹੈਗਾ, ਜਾਂ ਕੋਈ ਚਾਰजेस ਵੀ ਹੈ?
ਹਾਂਜੀ ਬਿਲਕੁਲ ਜੀ, ਬਿਲਕੁਲ ਨਹੀਂ, ਫ੍ਰੀ ਆਫ ਕਾਸਟ ਹੈ ਜੀ।
ਜਿਹੜੀ ਸ਼ੂਗਰ ਚੈੱਕ ਕਰਦੇ ਹੋ, ਬੀਪੀ ਚੈੱਕ ਕਰਦੇ ਹੋ, ਫ੍ਰੀ ਹੈ?
ਬਿਲਕੁਲ ਜੀ ਬਿਲਕੁਲ ਫ੍ਰੀ ਹੈ।
ਜਿਹੜੀ ਦਵਾਈ ਫਿਰ ਕੋਈ ਦੇਣੀ ਪੈਂਦੀ?
ਦਵਾਈ ਵੀ ਫ੍ਰੀ ਹੈ, ਚਾਹੇ ਉਹ ਕਿੰਨੀ ਮਹਿੰਗੀ ਹੋਏ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਕਿਸੇ ਦੀ ਵੀ ਇੱਕ ਬੰਦੇ ਦੀ ਅਗਰ ਇੰਨੇ ਦੀ ਵੀ ਹੋਏਗੀ, ਕਿੰਨੇ ਵੀ ਦੀ ਵੀ ਹੋਏ, ਮਤਲਬ ਉਹ ਬਿਲਕੁਲ ਫ੍ਰੀ ਹੈ।
ਅੱਛਾ ਅੱਛਾ, ਇਹ ਤੁਹਾਨੂੰ ਕਿਉਂ ਲੱਗਿਆ ਵੀ ਜ਼ਰੂਰੀ ਹੈ? ਕਿਉਂਕਿ ਇੱਥੇ ਅਸੀਂ ਦੇਖਿਆ ਕਿ ਮੈਡੀਸਨ ਦੇ ਸਟਾਲ ਤਾਂ ਹੈਗੇ ਨੇ, ਕਿਤੇ ਕਿਤੇ ਐਂਬੂਲੈਂਸਸ ਖੜੀਆਂ ਨੇ, ਬਹੁਤ ਲੋਕਾਂ ਨੇ ਲਾਏ ਹੋਏ ਨੇ, ਪਰ ਉੱਥੇ ਸ਼ਾਇਦ ਇਹ ਬੀਪੀ ਸ਼ੂਗਰ ਚੈੱਕ ਵਾਲਾ ਸਿਸਟਮ ਉੱਥੇ ਨਹੀਂ ਹੈਗਾ ਮੈਨੂੰ ਲੱਗਦਾ।
ਦੇਖੋ ਹੁਣ ਮੈਂ ਅਸੀਂ ਵੀ ਸਟਾਰਟਿੰਗ 'ਚ ਕਾਫੀ ਮੈਡੀਸਿਨ ਲੈ ਕੇ ਆਏ ਹਾਂ, ਸਟਾਲ ਲਗਾਈ ਸੀਗੀ। ਉਹਦੇ 'ਚ ਕੀ ਹੁੰਦਾ ਹੈ ਵੀ ਹੁਣ ਵੀ ਸਾਨੂੰ ਕਾਲਸ ਆਉਂਦੀਆਂ ਡੇਰਾ ਬੱਸੀ ਤੋਂ, ਅਸੀਂ ਥੈਲਾ ਭਰ ਕੇ ਲਿਆਉਂਦੇ ਹਾਂ ਦਵਾਈਆਂ ਦਾ, ਤਾਂ ਅਸੀਂ ਮਨਾ ਕੀਤਾ ਉਹਨਾਂ ਨੂੰ ਕਿ ਤੁਸੀਂ ਥੈਲੇ ਭਰ ਕੇ ਨਾ ਲਿਆਓ, ਕਿਉਂਕਿ ਥੈਲੇ ਭਰ ਕੇ ਟਰਾਲੀਆਂ 'ਚ ਪਈ ਰਹੋਗੇ, ਉਹਨਾਂ ਨੂੰ ਪਤਾ ਨਹੀਂ ਕਿ ਖਾਣਾ ਕੀ ਹੈ।
ਹੂੰ
ਗੱਲ ਇਹ ਰਿਕੁਆਇਰਮੈਂਟ ਦੀ ਜ਼ਰੂਰਤ ਕੀ ਹੈ, ਜੋ ਜ਼ਰੂਰਤ ਹੈ ਜਿਹਦੀ ਜੋ ਮੈਡੀਸਿਨ ਚੱਲ ਰਹੀ।
ਅੱਛਾ, ਜਿਹੜੀਆਂ ਪ੍ਰਸਕ੍ਰਾਈਬਡ ਮੈਡੀਸਨਸ ਨੇ ਉਹ ਇਸ ਤਰ੍ਹਾਂ ਦੀਆਂ ਸਟਾਲਸ ਤੋਂ ਮਿਲ ਜਾਂਦੀਆਂ ਨੇ ਕਿ ਨਹੀਂ ਮਿਲਦੀਆਂ, ਜਿਹੜੇ ਡਾਕਟਰ ਲਿਖਦੇ ਨੇ ਕਿ ਆਹ ਦਵਾਈ ਲੈਣੀ ਚਾਹੀਦੀ ਹੈ?
ਨਹੀਂ, ਜੋ ਗੱਲ ਕਰਾਂ ਪੀਜੀਆਈ ਬੱਤੀ ਦੀ, ਹੁਣ ਇੱਕ ਪਿੱਛੇ ਇੱਕ ਪੇਸ਼ੈਂਟ ਸੀਗਾ, ਉਹਨਾਂ ਦੀ ਮੈਡੀਸਿਨ ਸਪੈਸੀਫਿਕ, ਮੈਂ ਉਹਨਾਂ ਨੂੰ ਕਹਿੰਦਾ ਕਿ ਉਹ ਮੈਡੀਸਿਨ ਉਹ ਆਲਰੇਡੀ ਟਰਾਈ ਵੀ ਕਰ ਚੁੱਕੇ ਸੀ, ਤੇ ਇਹ ਨਹੀਂ ਗੱਲ ਕਰਦਾ ਕਿ ਅਸੀਂ ਕੋਈ ਵੀ ਬੰਦਾ ਰੱਖ ਨਹੀਂ ਸਕੂਗਾ ਇੰਨੀ ਰੇਂਜ ਮੈਡੀਸਿਨਸ ਦੀ, ਬਹੁਤ ਵੱਡੀ ਰੇਂਜ ਹੁੰਦੀ ਹੈ। ਸੋ ਉਹਨਾਂ ਕੋਲ ਪ੍ਰਸਕ੍ਰਿਪਸ਼ਨ ਵੀ ਹੈਗੀ ਆ, ਕਾਰਡ ਹੈਗੇ ਆ ਉਹਨਾਂ ਕੋਲ, ਜਾਂ ਉਹ ਘਰ ਤੋਂ WhatsApp ਕਰਕੇ ਮੰਗਵਾ ਲੈਂਦੇ ਆ, ਤਾਂ ਅਸੀਂ ਉਸ ਦੇ ਬੇਸ ਤੇ ਉਹਨਾਂ ਨੂੰ ਉਹ ਮੈਡੀਸਿਨ ਪ੍ਰੋਵਾਈਡ ਕਰਵਾਉਂਦੇ ਆ।
ਤੇ ਤੁਹਾਨੂੰ ਤੁਹਾਨੂੰ ਕੀ ਲੱਗਦਾ ਜਿਹੜੀਆਂ ਪਿੱਛੇ ਜਾਨਾਂ ਵੀ ਗਈਆਂ ਨੇ, ਅਚਾਨ ਅਚਨਚੇਤ ਜਾਨਾਂ ਚਲੀ ਗਈਆਂ, ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਬਜ਼ੁਰਗ ਸਾਡੇ ਕੋਈ ਮਾਤਾਵਾਂ ਕੋਈ ਆਏ ਹੋਏ ਸੀਗੇ, ਤਾਂ ਇਹ ਵੀ ਇੱਕ ਕਾਰਨ ਹੈ ਜਿਹੜਾ ਜਦੋਂ ਅਟੈਕ ਹੋ ਜਾਂਦਾ ਕਿ ਸ਼ੂਗਰ ਵੱਧ ਗਈ, ਬੀਪੀ ਵੱਧ ਗਿਆ, ਪਤਾ ਨਹੀਂ ਲੱਗਦਾ, ਇੱਥੇ ਆ ਕੇ ਥੋੜੇ ਅਵੇਸਲੇ ਹੋ ਗਏ, ਜਿਹੜੀਆਂ ਦਵਾਈਆਂ ਸੀਗੀਆਂ, ਕਿਉਂਕਿ ਪੰਦਰਾਂ ਪੰਦਰਾਂ ਦਿਨ ਤੋਂ ਇੱਥੇ ਹੋ, ਜਿਹੜੀ ਕੋਈ ਸ਼ੂਗਰ ਦੀ ਨਿੱਤ ਦੀ ਦਵਾਈ ਲੈਂਦਾ ਸੀਗਾ, ਕੋਈ ਬੀਪੀ ਦੀ ਰੋਜ਼ ਦੀ ਲੈਂਦਾ ਸੀਗਾ, ਤਾਂ ਉਹ ਕਈ ਵਾਰੀ ਨਹੀਂ ਮਿਲਦੀ ਜਾਂ ਨਹੀਂ ਹੁੰਦੀ, ਥੋੜਾ ਜਿਹਾ ਅਣਗਹਿਲੀ ਵੀ ਹੋ ਜਾਂਦੀ ਇੱਥੇ ਆ ਕੇ।
ਬਿਲਕੁਲ ਇਹ ਚੀਜ਼ ਹੋ ਜਾਂਦੀ ਹੈ। ਬਾਕੀ ਦੇਖੋ, ਇਹ ਤਾਂ ਪਰਮਾਤਮਾ ਦੇ ਹੱਥ ਹੈ, ਜਿੰਨੀ ਸੇਵਾ ਹੈ ਆਪਣੇ ਵੱਲੋਂ ਅਸੀਂ ਕਰੀ ਜਾ ਰਹੇ ਹਾਂ। ਜੋ ਮੈਡੀਸਿਨ ਹੈ, ਹੁਣ ਇਹਨਾਂ ਨੂੰ ਵੀ ਇਹੀ ਸਮਝਾਇਆ ਅੰਕਲ ਜੀ ਨੂੰ ਕਿ ਤੁਸੀਂ ਆਪਦਾ ਮਿੱਠੇ ਤੇ ਕੰਟਰੋਲ ਕਰੋ। ਸ਼ੂਗਰ ਇਦਾਂ ਦੀ ਬਿਮਾਰੀ ਹੈ ਵੀ ਸ਼ੂਗਰ ਤਾਂ ਮਿੱਠਾ ਖਾਓਗੇ ਤਾਂ ਵਧੂਗਾ ਹੀ ਵਧੂਗਾ। ਸ਼ੂਗਰ ਦੇ ਨਾਲ ਨਾਲ ਹਾਰਟ ਤੇ ਬੀਪੀ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ, ਉਹਨਾਂ ਲਈ ਇਹ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ ਜੇ ਕਿਸਾਨ ਦੀ ਸਿਹਤ, ਜਿੰਨੇ ਧਰਨੇ ਤੇ ਬੈਠੇ ਆਏ ਹੋਏ, ਤੇ ਜੇ ਸਿਹਤ ਚੰਗੀ ਹੋਊਗੀ ਤਾਂ ਹੀ ਸੰਘਰਸ਼ ਵਧੀਆ ਤਰੀਕੇ ਨਾਲ ਲੜਿਆ ਜਾ ਸਕਦਾ ਹੈ।
ਹੋਰ ਵੀ ਲੱਗਦਾ ਕਿ ਤੁਹਾਨੂੰ ਜਿਵੇਂ ਤੁਸੀਂ ਲੱਗੇ ਹੋਏ ਹੋ, ਹੋਰ ਵੀ ਨੌਜਵਾਨ ਜਾਂ ਜਿਹੜੇ ਮੈਡੀਕਲ ਲਾਈਨ ਨਾਲ ਸੰਬੰਧ ਰੱਖਦੇ ਨੇ, ਤਾਂ ਇਹ ਚੀਜ਼ ਜਿਹੜੀ, ਕਿਉਂਕਿ ਇੱਥੇ ਤਾਂ ਲੱਖਾਂ ਲੋਕ ਨੇ, ਤੁਹਾਡੀ ਟੀਮ ਜਿੰਨੀ ਕੋਈ ਹੈਗੀ ਤੁਸੀਂ ਸੇਵਾ ਕਰ ਰਹੇ ਹੋ, ਹੋਰ ਲੋਕਾਂ ਨੂੰ ਵੀ ਇੱਧਰ ਆਉਣਾ ਚਾਹੀਦਾ।
ਬਿਲਕੁਲ ਜੀ, ਇਹ ਬਹੁਤ ਜ਼ਰੂਰੀ ਗੱਲ ਹੈ ਤੇ ਇਹ ਆਉਣਾ ਚਾਹੀਦਾ। ਮੈਂ ਪਹਿਲਾਂ ਵੀ ਦੋ ਤਿੰਨ ਮੀਡੀਆ ਨੇ ਕਵਰੇਜ ਕੀਤਾ ਹੈ, ਤਾਂ ਅਸੀਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਕਿ ਇਹ ਉਪਰਾਲਾ ਹੋਰ ਚਾਰ ਪੰਜ ਟੀਮਾਂ ਹੋਣ ਘੱਟੋ ਘੱਟ, ਤਾਂ ਜੋ ਸਾਰੀਆਂ ਟਰਾਲੀਆਂ ਤੱਕ ਪਹੁੰਚ ਕੀਤੀ ਜਾ ਸਕੇ, ਤਾਂ ਈਜ਼ੀਲੀ ਈਜ਼ੀ ਰਹੂਗਾ।
ਬਾਈ ਜੀ, ਕੀ ਨਾਮ ਤੁਹਾਡਾ?
ਜਸਮੇਲ ਸਿੰਘ ਬਰਾੜ।
ਕੀ ਲੱਗਦਾ ਤੁਹਾਨੂੰ ਇਹ ਮੁੰਡੇ ਇੱਥੇ ਬੀਪੀ ਚੈੱਕ ਕਰਦੇ ਨੇ, ਸ਼ੂਗਰ ਚੈੱਕ ਕਰਦੇ ਨੇ, ਤੇ ਕਈ ਵਾਰੀ ਹੁਣ ਅਸੀਂ ਇੱਥੇ ਦੇਖਿਆ ਕਿ ਇੱਕ ਵਿਅਕਤੀ ਦੀ ਇੱਥੇ ਬਾਈ ਜੀ ਖੜੇ ਨੇ ਤਿੰਨ ਸੌ ਵੀਹ ਆ, ਉਧਰ ਚਾਰ ਸੌ ਹੈ, ਮਤਲਬ ਨਾਰਮਲ ਤੋਂ ਕਿਤੇ ਜਾ ਕੇ ਉੱਪਰ ਹੈ।
ਜ਼ਿਆਦਾ
ਆਪਾਂ ਆਏ ਤਾਂ ਹੋਏ ਆ ਸੰਘਰਸ਼ 'ਚ, ਪਰ ਸਿਹਤ ਵੀ ਨਾਲ ਨਾਲ ਜ਼ਰੂਰੀ ਹੈ।
ਜ਼ਰੂਰੀ ਆ। ਇਹ ਮੁੰਡੇ ਵਧੀਆ, ਇਹਨਾਂ ਦਾ ਉਪਰਾਲਾ, ਡੋਰ ਟੂ ਡੋਰ ਜਾ ਕੇ ਦੇਖ ਰਹੇ ਆ। ਪਰ ਜਿਹੜਾ ਸ਼ੂਗਰ ਹੈ, ਤਕਰੀਬਨ ਹੁਣ ਆਪਣੇ ਪੰਜਾਬ 'ਚ ਹਰ ਘਰੇ ਹੈਗੀ ਬਿਮਾਰੀ, ਹਨਾ।
ਹਰ ਤੀਜੇ ਬੰਦੇ ਨੂੰ ਸਮਝ ਲਓ।
ਤੇ ਇੱਥੇ ਦਾ ਕਿਸਮ ਦੀ ਮਤਲਬ ਫਾਰ ਦਾ ਟਾਈਮ ਹੀ ਹੈ ਨਾ, ਇਹ ਜਿਹੜੇ ਬੰਦੇ ਨੂੰ ਪੱਕੀ ਬਿਮਾਰੀ ਹੈ, ਉਹਦਾ ਪੱਕੀ ਗੋਲੀ ਚੱਲਦੀ ਹੁੰਦੀ ਹੈ। ਹੁਣ ਕਈ ਜਿਵੇਂ ਮੈਨੂੰ ਵੀ ਹੈਗਾ ਦੋ ਸੌ ਦੇ ਕਰੀਬ ਸ਼ੂਗਰ ਹੈ, ਤੇ ਉਹ ਮੈਂ ਦਵਾਈ ਭੁੱਲ ਆਇਆ ਸੀਗਾ, ਤੇ ਕੱਲ ਮੈਂ ਇੱਥੇ ਲੈਣ ਲੱਗਿਆ, ਉਹ ਮੇਰੇ ਨਾਲ ਮੁੰਡਾ ਇੱਕ ਡਾਕਟਰ ਹੈ, ਉਹ ਕਹਿੰਦਾ ਨਹੀਂ, ਕਹਿੰਦਾ ਜਿਹੜਾ ਸਾਲਟ ਤੁਸੀਂ ਲੈਂਦੇ ਹੋ ਮੈਨੂੰ ਯਾਦ ਨਹੀਂ, ਉਹ ਸਾਲਟ ਮੇਰੀ ਬੇਟੀ ਨੂੰ ਯਾਦ ਹੈ, ਤੇ ਫਿਰ ਮੈਂ ਉਹ ਨਹੀਂ ਲਈ। ਤੇ ਬਾਕੀ ਪਰਹੇਜ਼ ਜ਼ਰੂਰੀ ਹੈ
ਆ ਫਿਰ ਇਹੀ ਹੈ ਨਾ, ਉਹ ਇੱਥੇ ਮਿਲਦੀ ਨਹੀਂ ਹੈਗੀ ਕਈ ਵਾਰੀ। ਇੱਥੇ ਹੁਣ ਲੰਗਰ 'ਚ ਬੰਦਾ ਥੋੜਾ ਜਿਹਾ ਥੋੜਾ ਜਿਹਾ ਵੱਧ ਘੱਟ ਖਾ ਵੀ ਲੈਂਦਾ।
ਜ਼ਿਆਦਾ ਮਿੱਠਾ, ਬਾਕੀ ਮਿੱਠੇ ਤੋਂ ਪਰਹੇਜ਼ ਕਰਨਾ ਚਾਹੀਦਾ ਸ਼ੂਗਰ ਵਾਲਿਆਂ ਨੂੰ।
ਠੀਕ ਹੈ, ਬਹੁਤ ਧੰਨਵਾਦ।
ਸੋ ਇਦਾਂ ਦੀਆਂ ਮੈਡੀਸਿਨ ਅਸੀਂ ਕਹਿੰਦੇ ਆ ਵੀ ਨੋਟ ਡਾਊਨ ਕਰਾਓ, ਅਸੀਂ ਪੋਸਟਰ ਵੀ ਲਾਏ ਹੋਏ ਆ, ਅੱਜ ਹੋਰ ਲਾਣੇ ਆ, ਸਾਨੂੰ ਨੋਟ ਡਾਊਨ ਕਰਾਓ, ਅਸੀਂ ਉਸੇ ਕੰਪਨੀ ਦੀ ਚੰਡੀਗੜ੍ਹ ਤੋਂ ਅਰੇਂਜ ਕਰੀਏ, ਮੋਹਾਲੀ ਤੋਂ ਅਰੇਂਜ ਕਰੀਏ, ਕਿਤੋਂ ਵੀ ਅਰੇਂਜ ਕਰੀਏ। ਸੋ ਬਕਾਇਦਾ ਨੰਬਰ ਲਿਖ ਕੇ ਤੁਹਾਨੂੰ ਕਾਲ ਕਰਾਂਗੇ ਵੀ ਸਾਡੇ ਕੋਲ ਆ ਕੇ ਲੈ ਜਾਓ।
ਤੁਸੀਂ ਕਿੱਥੇ ਲਾਇਆ ਇੱਥੇ ਸਟਾਲ ਜੇ ਤੁਹਾਨੂੰ ਉੱਥੇ ਕਰਨਾ ਹੋਵੇ?
ਅਸੀਂ ਅੱਗੇ ਮੀਡੀਆ ਸਟੇਜ ਜਿੱਥੇ ਲੱਗੀ ਹੋਈ ਆ ਮੀਡੀਆ, ਹਾਂਜੀ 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 ਕੁੰਡਲੀ ਬਾਰਡਰ ਤੇ ਉੱਥੇ ਨਾਲ ਹੈਗੇ ਆ।
ਕੁੰਡਲੀ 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 ਦੇ ਨਾਲ। ਠੀਕ ਹੈ, ਬਹੁਤ ਧੰਨਵਾਦ। ਸੋ ਇਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਉਹ ਲਗਾਤਾਰ ਇੱਥੇ ਜਾਰੀ ਹੈ ਕਿ ਕਿਸ ਢੰਗ ਦੇ ਨਾਲ ਤੁਸੀਂ ਦੇਖੋ ਕਿ ਕਿਸਾਨੀ ਸੰਘਰਸ਼ ਹੈ ਜਿਹੜਾ, ਉਹਦੇ ਵਿੱਚ ਹਰ ਤਰ੍ਹਾਂ ਦੀ ਸੇਵਾ ਜਾਰੀ ਹੈ। ਇਹ ਹੁਣ ਮੁੰਡੇ ਦੇਖੋ ਤੁਸੀਂ ਬੀਪੀ ਚੈੱਕ ਕਰ ਰਹੇ ਨੇ, ਸ਼ੂਗਰ ਚੈੱਕ ਕਰ ਰਹੇ ਨੇ, ਜਿਹਨੂੰ ਜਿਹੜੀ ਚੀਜ਼ ਜਿਹੜਾ ਸਾਲਟ ਲਿਖਿਆ ਡਾਕਟਰ ਨੇ, ਜਿਹੜੀ ਪ੍ਰਿਸਕ੍ਰਿਪਸ਼ਨ ਜਿਹੜੀ ਪ੍ਰਿਸਕ੍ਰਾਈਬਡ ਦਵਾਈ ਆ ਉਹ ਦੇ ਰਹੇ ਨੇ, ਕਿਉਂਕਿ ਜ਼ਰੂਰੀ ਹੈ ਜਿਹੜਾ ਸੰਘਰਸ਼ ਆ ਉਹ ਤਾਂ ਹੀ ਜਿੱਤਿਆ ਜਾਣਾ ਜੇ ਸਾਡੀ ਸਿਹਤ ਤੰਦਰੁਸਤ ਹੋਵੇਗੀ। ਫਿਲਹਾਲ ਹਰ ਤਸਵੀਰ ਕਿਸਾਨੀ ਸੰਘਰਸ਼ ਤੁਹਾਡੇ ਤੱਕ ਪਹੁੰਚਾਵਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਰਣਬੀਰ ਸਿੰਘ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ। ਕਿਸਾਨੀ ਸੰਘਰਸ਼ ਦੀ ਹਰ ਤਸਵੀਰ ਤੁਹਾਡੇ ਤੱਕ ਪਹੁੰਚਾ ਰਿਹਾ। ਇੱਕ ਤਸਵੀਰ ਹੋਰ ਤੁਹਾਡੇ ਤੱਕ ਪਹੁੰਚਾਉਣੀ ਲਾਜ਼ਮੀ ਹੈ। ਤਾਂ ਇਹ ਜਿਹੜੇ ਵੀਰ ਨੇ, ਇਹ ਇੱਥੇ ਟਰਾਲੀਆਂ ਦੇ ਵਿੱਚ ਆ ਕੇ BP, Sugar Check ਕਰ ਰਹੇ ਨੇ। ਪਹਿਲਾਂ ਤੁਹਾਨੂੰ ਆਹ ਤਸਵੀਰ ਦਿਖਾਉਂਦੇ ਆ ਕਿ ਇੱਥੇ ਲਿਖਿਆ ਕਿ blood sugar test, B P check. ਆਹ ਮੁੰਡੇ ਜਿਹੜੇ ਨੇ, ਨੌਜਵਾਨ ਨੇ, ਇਹ ਭਰਾ ਸਾਰੀਆਂ ਟਰਾਲੀਆਂ ਦੇ ਵਿੱਚ ਸਵੇਰੇ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਜਾਂਦੇ ਨੇ ਤੇ ਸ਼ੂਗਰ ਟੈਸਟ ਕਰਦੇ ਨੇ, ਕਿਉਂਕਿ ਕਈ ਵਾਰੀ ਜਦੋਂ ਤੁਸੀਂ ਬਾਹਰ ਆਉਨੇ ਹੋ ਤਾਂ ਬਾਹਰ ਆ ਕੇ ਸ਼ੂਗਰ ਤੁਹਾਡੀ ਤੁਸੀਂ ਕੰਟਰੋਲ ਨਹੀਂ ਕਰਦੇ, ਖਾਣ ਮਿੱਠਾ ਖਾਣ ਲੱਗ ਜਾਂਦੇ ਹੋ ਜਾਂ ਦਵਾਈਆਂ ਥੋੜੀ ਲਾਪਰਵਾਹੀ ਕਰਦੇ ਹੋ ਤਾਂ ਵੱਧ ਜਾਂਦੀ ਹੈ। ਇਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖਣ ਦੇ ਲਈ ਤੇ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੇ ਲਈ ਇਹ ਬਾਈ ਜੀ ਹੋਰੀ ਲੱਗੇ ਹੋਏ ਨੇ। ਬਾਈ ਜੀ, ਕੀ ਨਾਮ ਤੁਹਾਡਾ?
Avtar Singh, life care foundation, Dera Bassi.
Life care foundation Dera Bassi ਤੋਂ ਅਵਤਾਰ ਸਿੰਘ ਹੋ ਤੁਸੀਂ, ਤੇ ਮੈਂ ਦੇਖਿਆ ਕਿ ਤੁਸੀਂ ਸਵੇਰੇ ਸਵੇਰੇ ਟਰਾਲੀਆਂ 'ਚ ਜਾਂਦੇ ਹੋ। ਕਦੋਂ ਸ਼ੁਰੂ ਕਰ ਦਿੰਦੇ ਹੋ ਸੇਵਾ ਫਿਰ ਇਹ?
ਤਕਰੀਬਨ ਸੱਤ ਤੋਂ ਸਾਢੇ ਸੱਤ ਸ਼ੁਰੂ ਕਰ ਦਿੰਦੇ ਹਾਂ ਸਵੇਰੇ ਤੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ, ਜਿੰਨੀ ਦੇਰ ਤੱਕ ਅਸੀਂ ਜਾ ਸਕਦੇ ਹਾਂ।
ਅੱਛਾ,
ਤੇ
ਕੀ ਕੀ ਨਜ਼ਰ ਕੀ ਆ ਰਿਹਾ ਜਿਹੜਾ ਜਦੋਂ ਡ- ਤੁਸੀਂ ਸ਼ੂਗਰ ਚੈੱਕ ਕਰਦੇ ਹੋ ਹੁਣ ਇੱਥੇ?
ਤੁਹਾਡੇ ਸਾਹਮਣੇ ਹੈ ਉਹਨਾਂ ਦੀ ਸ਼ੂਗਰ, ਇਹਨਾਂ ਦੀ ਸ਼ੂਗਰ ਸਾਢੇ ਤਿੰਨ ਸੌ ਆਈ ਹੈ, ਤਿੰਨ ਸੌ ਵੀ ਹੈ, ਉਹਨਾਂ ਦੀ ਚਾਰ ਸੌ ਪਲੱਸ ਹੈ।
ਇਹਨਾਂ ਦੀ ਇਹਨਾਂ ਦੀ ਤਿੰਨ ਸੌ ਵੀਹ ਆਈ ਹੈ ਮੈਨੂੰ ਲੱਗਦਾ, ਉਹਨਾਂ ਦੀ ਚਾਰ ਸੌ ਪਲੱਸ ਹੈ।
ਰੀਜ਼ਨ ਕਿ ਮੈਡੀਸਿਨ ਤਾਂ ਲੈ ਰਹੇ ਨੇ ਉਹ, ਮੈਡੀਸਿਨ ਦੇ ਨਾਲ ਨਾਲ ਥੋੜਾ ਮਿੱਠਾ ਵੀ ਜ਼ਿਆਦਾ ਖਾ ਰਹੇ ਆ, ਤਾਂ ਉਹ
ਹਾਂ, ਹੂੰ ਹੁਣ ਲੰਗਰ ਚੱਲ ਰਹੇ ਨੇ ਹਨਾ, ਹਰ ਚੀਜ਼ ਦਾ ਲੱਡੂ, ਜਲੇਬੀ, ਪਿੰਨੀਆਂ, ਮਿੱਠਾ, ਬਹੁਤ ਕੁਝ ਹੋ ਰਿਹਾ।
ਬਿਲਕੁਲ। ਸੋ ਉਹਨਾਂ ਨੂੰ ਗਾਈਡ ਕਰਦੇ ਆ ਵੀ ਥੋੜਾ ਡਾਈਟ ਵੀ ਸੈੱਟ ਰੱਖੋ, ਦਵਾਈ ਵਧਾਉਣ ਨਾਲ ਕੁਝ ਨਹੀਂ ਹੋਣਾ, ਡਾਈਟ ਠੀਕ ਰੱਖੋਗੇ ਤਾਂ ਸ਼ੂਗਰ ਠੀਕ ਰਹੂਗੀ, ਸ਼ੂਗਰ ਵਧੂਗੀ ਤਾਂ ਪ੍ਰੋਬਲਮ ਆਊਗੀ।
ਹੂੰ ਤੁਸੀਂ ਤੁਸੀਂ ਇਹ ਜਿਵੇਂ ਇੱਕ ਟਰਾਲੀ ਕੋਲ ਖੜੇ ਆ, ਜਦੋਂ ਤੁਸੀਂ ਹੋਰ ਟਰਾਲੀਆਂ ਕੋਲ ਗਏ ਆ ਤਾਂ ਕਾਫੀ ਲੋਕਾਂ ਦੀ ਇਹ ਸਮੱਸਿਆ ਹੈਗੀ ਹੈ।
ਬਿਲਕੁਲ ਜੀ ਬਿਲਕੁਲ, ਸ਼ੂਗਰ ਕਾਫੀ ਹਾਈ ਹੈਗੀ ਹੈ।
ਹੂੰ।
ਸੋ ਦੂਜਾ ਰੀਜ਼ਨ।